ਦੇਸ਼ ਦੇ ਸਭ ਤੋਂ ਗੰਦੇ ਸ਼ਹਿਰਾਂ ਦੀ ਸੂਚੀ ਵਿੱਚ ਸਭ ਤੋਂ ਉੱਚ ਰੈਂਕ ਤੇ ਰਹਿਣ ਵਾਲੇ ਸ੍ਰੀ ਮੁਕਤਸਰ ਸਾਹਿਬ ਜਿਹੇ ਇਤਿਹਾਸਕ ਅਤੇ ਧਾਰਮਿਕ ਨਗਰ ਨੂੰ ਬੱਝੀ ਵਿਕਾਸ ਕਾਰਜਾਂ ਦੀ ਆਸ। ਆਮ ਆਦਮੀ ਪਾਰਟੀ ਦੇ 3 ਸਾਲਾਂ ਦੇ ਕਾਰਜਕਾਲ ਦੌਰਾਨ ਠੱਪ ਹੋਏ ਵਿਕਾਸ ਕਾਰਜਾਂ ਨੂੰ ਨੇਪਰੇ ਚਾੜ੍ਹਨ ਵਾਸਤੇ ਕੌਂਸਲਰਾਂ ਨੇ ਕੀਤਾ ਵੱਖ-ਵੱਖ ਸਰਕਾਰੀ ਵਿਭਾਗਾਂ ਨੂੰ ਪੈਸਾ ਟਰਾਂਸਫਰ ਕਰਨ ਦਾ ਫੈਸਲਾ। ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਉਪਰੰਤ ਸ਼ੁਰੂ ਹੋਈ ਨਗਰ ਕੌਂਸਲ ਹਾਊਸ ਦੀ ਬੈਠਕ। ਸ਼੍ਰੀ ਮੁਕਤਸਰ ਸਾਹਿਬ ਵਿੱਚ ਥਾਂ-ਥਾਂ ਲੱਗੇ ਗੰਦਗੀ ਦੇ ਭੰਡਾਰ ਅਤੇ ਅਫਸਰਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਬਹਾਨੇਬਾਜ਼ੀ ਅਤੇ ਸਿਆਸੀ ਪਾਰਟੀਆਂ ਵੱਲੋਂ ਇੱਕ ਦੂਜੇ ਦੇ ਸਿਰ ਵਿਕਾਸ ਕਾਰਜਾਂ ਨੂੰ ਰੋਕਣ ਦੇ ਮੜ੍ਹੇ ਜਾ ਰਹੇ ਦੋਸ਼ਾਂ ਦਰਮਿਆਨ ਸ਼੍ਰੀ ਮੁਕਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਨੇ ਬੀਤੇ ਦਿਨੀਂ ਵਿਧਾਇਕ, ਪ੍ਰਧਾਨ ਨਗਰ ਕੌਂਸਲ ਅਤੇ ਸਮੂਹ ਕੌਂਸਲਰਾਂ ਨੂੰ ਸ਼ਹਿਰ ਪ੍ਰਤੀ ਚੌਕਸੀ ਵਰਤਣ ਦੀ ਅਪੀਲ ਕਰਦਿਆਂ ਇੱਕ ਬੈਠਕ ਕਰਨ ਦੇ ਹੁਕਮ ਜਾਰੀ ਕੀਤੇ ਸਨ। ਇਨ੍ਹਾਂ ਹੁਕਮਾਂ ਤੇ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ, ਨਗਰ ਕੌਂਸਲ ਦੇ ਪ੍ਰਧਾਨ ਸ਼ੰਮੀ ਤੇਰੀਆ ਸਮੇਤ ਬਹੁਗਿਣਤੀ ਕੌਂਸਲਰਾਂ ਨੇ ਪਹੁੰਚ ਕੇ ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਯੋਗ ਢੰਗ ਨਾਲ ਨੇਪਰੇ ਚਾੜ੍ਹਨ ਵਾਸਤੇ ਨਗਰ ਕੌਂਸਲ ਕੋਲ ਪਿਆ 22 ਕਰੋੜ ਰੁਪਏ ਤੋਂ ਵਧੇਰੇ ਦਾ ਫੰਡ ਵੱਖ-ਵੱਖ ਵਿਭਾਗਾਂ ਨੂੰ ਟਰਾਂਸਫਰ ਕਰਨ ਤੇ ਸਹਿਮਤੀ ਬਣਾ ਲਈ। ਵਿਸ਼ੇਸ਼ ਤੌਰ ਤੇ ਦੱਸ ਦਈਏ ਕਿ ਕਾਂਗਰਸੀ ਕੌਂਸਲਰ ਬੀਤੇ ਲੰਮੇ ਸਮੇਂ ਤੋਂ ਇਸ ਗੱਲ ਵਾਸਤੇ ਜੱਦੋ-ਜਹਿਦ ਕਰ ਰਹੇ ਸਨ ਕਿ ਇਹ ਪੈਸਾ ਇਕੱਠੇ ਰੂਪ ਵਿੱਚ ਕਿਸੇ ਵਿਭਾਗ ਨੂੰ ਦੇਣ ਦੀ ਥਾਂ ਤੇ ਸਗੋਂ ਵੱਖ-ਵੱਖ ਕੰਮਾਂ ਵਜੋਂ ਪੈਸਾ ਵਿਭਾਗਾਂ ਨੂੰ ਸੌਂਪਿਆ ਜਾਵੇ, ਤਾਂ ਜੋ ਲੋਕ ਆਪਣੇ ਬਕਾਇਆ ਖੜ੍ਹੇ ਕੰਮਾਂ ਦਾ ਹਿਸਾਬ ਇਹਨਾਂ ਵਿਭਾਗਾਂ ਪਾਸੋਂ ਮੰਗ ਸਕਣ। ਇਸ ਗੱਲ ਉੱਪਰ ਸਹਿਮਤੀ ਬਣਨ ਉਪਰੰਤ ਤਮਾਮ ਕੌਂਸਲਰਾਂ ਸਮੇਤ ਸ਼ਹਿਰੀਆਂ ਨੂੰ ਵੀ ਵੱਡੀ ਆਸ ਜਾਗੀ ਹੈ। ਉੱਥੇ ਹੀ ਵਿਧਾਇਕ ਨੇ ਆਪਣੇ ਸੰਬੋਧਨ ਦੌਰਾਨ ਗੈਰ ਕਾਨੂੰਨੀਆਂ ਕੱਟਣ ਵਾਲੇ ਲੈਂਡ ਮਾਫੀਆ ਅਤੇ ਸਰਕਾਰ ਦੇ ਖਜ਼ਾਨੇ ਦੀ ਲੁੱਟ ਕਰਨ ਵਾਲਿਆਂ ਖਿਲਾਫ ਵੀ ਆਪਣੇ ਸਖਤ ਤੇਵਰ ਦਿਖਾਏ ਹਨ।
ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਡੀਸੀ ਸ਼੍ਰੀ ਮੁਕਤਸਰ ਸਾਹਿਬ ਦਾ, ਜਿਨ੍ਹਾਂ ਦੇ ਉਪਰਾਲੇ ਤਹਿਤ ਪਿਛਲੇ ਵਾਰ ਉਹਨਾਂ ਨੇ ਬਹੁਤ ਐਫਰਟ ਲਾਇਆ ਵੀ ਆਹ ਮੀਟਿੰਗ ਰੂਟੀਨ ਬੇਸ 'ਤੇ ਹੋਈ ਜਾਵੇ, ਅਤੇ ਜਿਹੜੀ ਅੱਜ ਦੀ ਮੀਟਿੰਗ ਹੈ ਉਹਦੇ ਵਿੱਚ ਅਸੀਂ ਕਾਫੀ ਮੇਨ ਮਤੇ ਆਪਦੇ ਪਾਸ ਕਰਵਾਏ ਹੈ, ਜਿਵੇਂ ਕਿ ਜਿਹੜੀਆਂ ਸੀਵਰੇਜ ਲਾਈਨਾਂ ਬਹੁਤ ਜ਼ਰੂਰੀ ਸਨ ਸਾਡੇ ਵਾਰਡ ਵਿੱਚ, ਜਿਨ੍ਹਾਂ ਵਿੱਚੋਂ ਮੈਂ ਕੁਛ ਕੁ ਦੇ ਨਾਮ ਲਊਂਗੀ। ਇੱਕ ਗ੍ਰੀਨ ਕਾਲੋਨੀ ਵਾਲੀ main road, new sewerage for Malout road, bypass Malout road to Barkandi road ਅਤੇ ਬਰਕੰਦੀ ਰੋਡ ਦਾ ਮੇਨ ਏਰੀਆ ਅਤੇ ਗੁਰੂ ਰਾਮਦਾਸ ਨਗਰ ਅਤੇ ਗੁਰਦਿੱਤ ਬਸਤੀ ਦਾ, ਇਹਨਾਂ ਸਾਰੀਆਂ ਥਾਵਾਂ 'ਚ ਅਸੀਂ ਸੀਵਰੇਜ ਦਾ ਮਤਾ ਪਾਸ ਕਰਵਾਇਆ। ਟੋਟਲ ਸ਼ਹਿਰ ਦੇ ਸੀਵਰੇਜ ਮਤੇ ਵਾਸਤੇ ਅੱਜ 22 ਕਰੋੜ, ਤਕਰੀਬਨ 22.5 ਕਰੋੜ ਦਾ ਲਾਗਤ ਅਸੀਂ ਫੰਡ ਦਿੱਤਾ ਕਮੇਟੀ ਨੇ, ਤਾਂ ਕਿ ਇਹ ਸੀਵਰੇਜ ਜਲਦੀ ਤੋਂ ਜਲਦੀ ਬਣ ਸਕੇ। ਪਾਸ ਅਸੀਂ ਅੱਜ ਕਰਵਾ ਲਏ ਹਾਊਸ ਦੀ ਮੀਟਿੰਗ 'ਚ। ਹੁਣ ਦੇਖੋ ਇਹ ਟੈਂਡਰ ਕਦੋਂ ਲੱਗਦੇ ਹੈ, ਇਹ ਹੁਣ ਡਿਪੈਂਡ ਕਰਦਾ। ਸਾਡਾ ਵਾਰਡ ਹੈ ਜੀ ਜਿਹੜਾ ਬਹੁਤ ਹੀ ਅੰਡਰ ਡਿਵੈਲਪਡ ਵਾਰਡ ਹੈ। ਸਫੈਦਾ ਬਸਤੀ ਦਾ ਸਾਰੀ ਹੋਈ ਬਹੁਤ ਉਹਦਾ ਬੁਰਾ ਹਾਲ ਸੀਗਾ, ਜਿੱਥੇ ਸੀਵਰੇਜ ਤਾਂ ਹੈ ਨਹੀਂ, ਨਾ ਪੱਕੀਆਂ ਇੰਟਰਲੋਕ ਟਾਈਲਾਂ। ਸੋ ਅੱਜ ਇੰਟਰਲੋਕ ਟਾਈਲਸ ਵੀ ਅਸੀਂ ਕਾਫੀ ਗਲੀਆਂ ਦੀਆਂ ਪਾਸ ਕਰਵਾਈਆਂ।
ਮੀਟਿੰਗ ਹੋਈ ਸੀ, ਲੱਗਦਾ ਕੋਈ ਲੋਕਾਂ ਨੂੰ ਇਹਦਾ ਫਾਇਦਾ ਹੋਊਗਾ ਜ਼ਮੀਨੀ ਪੱਧਰ ਤੇ?
ਹਾਂ, ਬਿਲਕੁਲ ਇਹਦਾ ਫਾਇਦਾ ਹੋਊਗਾ ਜੀ। ਅੱਜ ਮੀਟਿੰਗ ਹੋਈ ਹੈ, ਬਹੁਤ ਚੰਗੇ ਹਾਲਾਤਾਂ 'ਚ ਹੋਈ ਹੈ ਮੀਟਿੰਗ ਅਤੇ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਡਿਪਟੀ ਕਮਿਸ਼ਨਰ ਸ਼੍ਰੀ ਮੁਕਤਸਰ ਸਾਹਿਬ ਦਾ, ਜਿਨ੍ਹਾਂ ਦਾ ਬਹੁਤ ਲੰਬਾ ਤਜਰਬਾ, ਜਿਨ੍ਹਾਂ ਨੇ ਅਬੋਹਰ 'ਚ ਬਹੁਤ ਹੀ ਕਾਮਯਾਬੀ ਨਾਲ ਅਬੋਹਰ ਦੇ ਜਿਹੜਾ ਹੈਗਾ ਟਰਾਂਸਫਰਮੇਸ਼ਨ 'ਚ ਆਪਦਾ ਰੋਲ ਨਿਭਾਇਆ। ਉਹਨਾਂ ਬਾਰੇ ਅਸੀਂ ਸੁਣਦੇ ਹਾਂ ਕਿ ਬਹੁਤ ਕਾਬਲ ਅਫਸਰ ਨੇ ਅਤੇ ਉਹਨਾਂ ਦਾ ਲੋਕਲ ਗਵਰਨਮੈਂਟ ਜਿਹੜਾ ਹੈਗਾ ਕਾਰਪੋਰੇਸ਼ਨਾਂ ਵਗੈਰਾ ਕੰਮ ਕਰਨ ਦਾ ਬੜਾ ਅੱਛਾ ਤਜਰਬਾ। ਉਸੇ ਤਜਰਬੇ ਕਰਕੇ ਉਹਨਾਂ ਨੇ ਇੱਥੇ ਦਿਲਚਸਪੀ ਦਿਖਾਈ ਹੈ ਨਗਰ ਕੌਂਸਲ ਮੁਕਤਸਰ 'ਚ ਅਤੇ ਕਾਫੀ ਦੇਰ ਤੋਂ ਕੁਛ ਮੁੱਦਿਆਂ 'ਤੇ ਕਨਫਰੰਟੇਸ਼ਨ ਬਣੀ ਪਈ ਸੀਗੀ, ਫੰਡ ਪਏ ਸੀਗੇ, ਯੂਟੀਲਾਈਜ਼ ਕਰਨ ਦੇ ਤਰੀਕੇ ਨੂੰ ਲੈ ਕੇ ਥੋੜ੍ਹੀ ਸਹਿਮਤੀ ਨਹੀਂ ਸੀ। ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਵਿੱਚ ਬਹੁਤ ਸੋਹਣਾ ਰੋਲ ਅਦਾ ਕੀਤਾ, ਜਿਹਦੇ ਕਰਕੇ ਅੱਜ ਅਸੀਂ ਸਾਰੇ ਮੀਟਿੰਗ 'ਚ ਪੂਰੀ ਹਾਜ਼ਰੀ ਸੀ, ਤਕਰੀਬਨ ਸਾਰੇ ਮੈਂਬਰ ਆਏ ਸੀ, ਇੱਕ ਦੋ ਨੂੰ ਛੱਡ ਕੇ ਮਜਬੂਰੀ ਵਸ ਕੋਈ ਨਹੀਂ ਆ ਸਕੇ। ਅਤੇ ਅੱਜ ਅਸੀਂ ਤਕਰੀਬਨ 22 ਕਰੋੜ 33 ਲੱਖ ਰੁਪਈਆ ਸੀਵਰੇਜ ਡਿਪਾਰਟਮੈਂਟ ਨੂੰ, ਪਬਲਿਕ ਹੈਲਥ ਡਿਪਾਰਟਮੈਂਟ ਨੂੰ ਅਸੀਂ ਦਿੱਤਾ ਸਿਰਫ ਸੀਵਰੇਜ ਵਾਸਤੇ। 5 ਕਰੋੜ 31 ਲੱਖ ਰੁਪਈਆ ਅਸੀਂ ਵਾਟਰ ਸਪਲਾਈ ਦੇ ਕੰਮ ਵਾਸਤੇ ਦਿੱਤਾ, ਕਿਉਂਕਿ ਸਾਡਾ ਮੰਨਣਾ ਵੀ ਸ਼ਹਿਰ ਦੀ ਜਿਹੜੀ ਨੰਬਰ 1 ਪ੍ਰੋਬਲਮ ਆ ਉਹ ਸੀਵਰੇਜ ਦੀ ਆ। ਟੂਟੀਆਂ 'ਚ ਕਾਲਾ ਪਾਣੀ ਆਈ ਜਾਂਦਾ, ਬੁਰਾ ਹਾਲ ਆ। ਇਨਫੈਕਟ ਮੇਰੇ ਤਾਂ ਆਪਦੇ ਵਾਰਡ 'ਚ ਬਹੁਤ ਬੁਰਾ ਹਾਲ ਆ, ਅਸੀਂ ਬੜਾ ਰੌਲਾ ਪਾ ਰਹੇ ਸੀਗੇ ਅਤੇ ਇਹ ਜਿਹੜਾ ਏਜੰਡਾ ਉਸੇ ਦੇ ਤਹਿਤ ਤਿਆਰ ਕੀਤਾ ਗਿਆ। ਅਤੇ ਪਹਿਲਾਂ ਮਹਿਕਮਾ ਅਤੇ ਕੋਈ ਸਰਕਾਰ ਦੇ ਬੰਦੇ ਸਾਡੇ 'ਤੇ ਦੋਸ਼ ਲਾਉਂਦੇ ਸੀਗੇ, ਸਾਰੇ ਹੀ ਕੌਂਸਲਰਾਂ 'ਤੇ ਤਕਰੀਬਨ, ਕਿਉਂਕਿ ਜ਼ਿਆਦਾਤਰ ਕੌਂਸਲਰ ਕਾਂਗਰਸ ਪਾਰਟੀ ਅਤੇ ਅਕਾਲੀ ਦਲ ਨਾਲ ਸੰਬੰਧਿਤ ਆ। ਸਾਡੇ 'ਤੇ ਦੋਸ਼ ਲੱਗਦਾ ਸੀਗਾ ਕਿ ਇਹ ਫੰਡ ਨੂੰ ਯੂਟੀਲਾਈਜ਼ ਨਹੀਂ ਕਰਨ ਦੇ ਰਹੇ। ਹੁਣ ਜਿਹੜੀ ਗੇਮ ਆ ਜਾਂ ਗੇਂਦ ਆ, ਇਹ ਪ੍ਰਸ਼ਾਸਨ ਦੇ ਪਾਲੇ 'ਚ ਆ ਗਈ ਆ। ਅਸੀਂ 22 ਕਰੋੜ 31 ਲੱਖ ਰੁਪਈਆ ਦਿੱਤਾ ਸੀਵਰੇਜ ਵਾਸਤੇ, 5 ਕਰੋੜ 30 ਲੱਖ ਰੁਪਈਆ, ਤਕਰੀਬਨ 30-31 ਲੱਖ ਰੁਪਈਆ ਅਸੀਂ ਦਿੱਤਾ ਵਾਟਰ ਸਪਲਾਈ ਵਾਸਤੇ। ਅਤੇ ਹੁਣ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਡੀਸੀ ਸਾਹਿਬ ਨੂੰ ਬੇਨਤੀ ਕਰਾਂਗੇ, ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਇਹ ਸ਼ਹਿਰ ਮੁਕਤਸਰ ਦੇ ਸ਼ਹਿਰੀਆਂ ਦਾ ਪੈਸਾ ਹੈ, ਪ੍ਰੋਪਰਟੀ ਟੈਕਸ ਦਾ ਪੈਸਾ, ਸੈਂਟਰ ਗਵਰਨਮੈਂਟ ਦਾ ਪੈਸਾ। ਪੰਜਾਬ ਸਰਕਾਰ ਇੱਥੇ ਫੰਡ ਦੇਣ 'ਚ ਪਿਛਲੇ 3 ਸਾਲਾਂ 'ਚ ਨਾਕਾਮ ਰਹੀ ਆ। 3.25 ਸਾਲ, 3.5 ਸਾਲ ਹੋ ਗੁਜ਼ਰੇ ਆ। ਇੱਕ 1.5 ਕਰੋੜ ਰੁਪਈਆ ਐਡੇ ਵੱਡੇ ਸ਼ਹਿਰ ਵਾਸਤੇ, ਜੇ ਕੋਈ 1.5 ਕਰੋੜ ਰੁਪਈਆ ਕਹਿ ਦਈਏ ਤਾਂ ਇੱਕ ਗੈਰ ਮਾਮੂਲੀ ਰਕਮ ਆ, ਅਤੇ 1.5 ਕਰੋੜ ਰੁਪਈਆ ਆਇਆ ਅੱਜ ਤੱਕ। ਅਤੇ ਸਾਰਾ ਹੀ ਪੈਸਾ ਜਿਹੜਾ ਅੱਜ ਹੈਗਾ ਲੋਕਾਂ ਦੀ ਅਮਾਨਤ ਸੀ ਹਾਊਸ ਕੋਲੇ, ਲੋਕਾਂ ਦੇ ਪ੍ਰੋਪਰਟੀ ਟੈਕਸ ਦਾ ਪੈਸਾ ਸੀ, ਸੈਂਟਰ ਗਵਰਨਮੈਂਟ ਦੀਆਂ ਕੋਈ ਸਕੀਮਾਂ ਦਾ ਪੈਸਾ ਸੀ, ਅੱਜ ਸਾਰਾ ਹੀ ਅਸੀਂ ਟਰਾਂਸਫਰ ਕਰਤਾ ਹੈਗਾ ਪਬਲਿਕ ਹੈਲਥ ਡਿਪਾਰਟਮੈਂਟ ਨੂੰ। ਅਤੇ ਹੁਣ ਪਬਲਿਕ ਹੈਲਥ ਡਿਪਾਰਟਮੈਂਟ ਨੂੰ ਬੇਨਤੀ ਹੈ ਤੁਹਾਡੇ ਜ਼ਰੀਏ ਕਿ ਇਹ ਇੱਕ ਇੱਕ ਰੁਪਈਆ ਜਿਹੜਾ ਹੈਗਾ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਆ, ਅਤੇ ਇਹਨੂੰ ਮੁਕਤਸਰ ਦੇ ਸ਼ਹਿਰੀਆਂ ਨੂੰ ਜਿਹੜੀ ਨਿਜਾਤ ਦਿਵਾਓ ਤੁਸੀਂ ਸੀਵਰ ਤੋਂ ਅਤੇ ਗੰਦੇ ਪਾਣੀ ਤੋਂ, ਸਪਲਾਈ ਤੋਂ। ਇਹ ਮਨਜ਼ੂਰੀ ਜਿਹੜੀ ਹੁੰਦੀ ਹੈ ਨਾ, ਇਹ ਪੰਜਾਬ ਗਵਰਨਮੈਂਟ ਦੇ ਲੈਵਲ 'ਤੇ ਪਹਿਲਾਂ ਪੂਰੇ ਪੰਜਾਬ ਸਟੇਟ ਦੀ ਹੋਈ ਹੈ। ਤੁਸੀਂ ਦੇਖਿਆ ਹੋਣਾ ਕੋਈ ਆਪਣੇ ਸ਼ਹਿਰ 'ਚ ਨਹੀਂ ਪਈ, ਇਹ ਸਾਰੀ ਪੰਜਾਬ ਸਟੇਟ 'ਚ ਪੈ ਰਹੀ ਹੈ।
ਇਹ ਪਹਿਲਾਂ ਤਾਂ ਸਟੇਟ ਗਵਰਨਮੈਂਟ ਦੇ ਹੁੰਦੀ ਹੈ, ਫਿਰ ਉਹਨਾਂ ਤੋਂ ਆਉਂਦੀ ਹੈ, ਸਾਨੂੰ ਇੰਸਟਰਕਸ਼ਨ ਆਉਂਦੀਆਂ। ਇਹ ਅਫਸਰਾਂ ਦੇ ਤੌਰ ਤੇ ਡੀਲ ਕੀਤਾ ਗਿਆ। ਇਹ ਗੱਲ ਕਦੇ ਵੀ ਹਾਊਸ 'ਚ ਨਹੀਂ ਆਈ ਹੈਗੀ ਕਿ ਇਹਨਾਂ ਨੂੰ ਮਨਜ਼ੂਰੀ ਦੇਣੀ ਹੈ, ਨਹੀਂ ਦੇਣੀ। ਅੱਜ ਪਤਾ ਲੱਗਿਆ ਕਿ ਉਹਨਾਂ ਵੱਲੋਂ ਕੁਝ ਪੈਸਾ ਵੀ ਜਮ੍ਹਾਂ ਕਰਾਇਆ ਗਿਆ। ਉਹ ਪੈਸਾ ਮੈਂ ਕਹਿੰਦਾ ਵੀ ਉਹ ਤੁਰੰਤ ਜ਼ਬਤ ਹੋਣਾ ਚਾਹੀਦਾ ਤੇ ਜਿੱਥੇ ਜਿੱਥੇ ਡੈਮੇਜ ਹੋਇਆ ਉੱਥੇ ਰਿਪੇਅਰ ਤੇ ਲਾਉਣਾ ਚਾਹੀਦਾ। ਤੇ ਇਹ ਜਿਹੜੀ ਗੱਲ ਹੈਗੀ ਆ ਗੈਸ ਪਾਈਪਲਾਈਨ ਬਾਰੇ, ਪਿਛਲੇ ਦਿਨੀ ਡੀਸੀ ਸਾਹਿਬ ਨੇ ਮੀਟਿੰਗ ਸੱਦੀ ਸੀ ਆਪਦੇ ਆਫਿਸ 'ਚ। ਅਸੀਂ ਉੱਥੇ ਕਿਹਾ ਸੀ ਉਹਨਾਂ ਨੂੰ ਵੀ ਇਹ ਐਸੇ ਹਾਲ ਤੱਕ ਲੈ ਜਾਣਗੇ ਸ਼ਹਿਰ ਨੂੰ, ਇਹ ਫਿੱਟ ਕੇਸ ਹੀ ਨਹੀਂ ਹੈਗਾ ਮੁਕਤਸਰ ਅੰਡਰਗਰਾਊਂਡ ਪਾਈਪਲਾਈਨ ਵਾਸਤੇ, ਚਾਹੇ ਉਹ ਗੈਸ ਦੀ ਹੈ, ਚਾਹੇ ਉਹ ਇੰਟਰਨੈਟ ਦੀ ਹੈ। ਤਾਂ ਉਹਨਾਂ ਨੇ ਸਾਡੀ ਗੱਲ ਤੇ ਧਿਆਨ ਦੇ ਕੇ ਉਦੋਂ ਤੁਰੰਤ ਹੀ ਗੈਸ ਪਾਈਪਲਾਈਨ ਦਾ ਕੰਮ ਰੁਕਾਤਾ ਸੀ, ਜਿਹਦੇ ਲਈ ਅਸੀਂ ਬਹੁਤ ਧੰਨਵਾਦੀ ਹਾਂ। ਹੁਣ ਤਾਂ ਇਹਨੂੰ ਪੱਕੇ ਤੌਰ ਤੇ ਗੈਸ ਪਾਈਪਲਾਈਨ ਬਿਨਾਂ ਮੁਕਤਸਰ ਸ਼ਹਿਰ ਦਾ ਸਰ ਸਕਦਾ ਲੋਕਾਂ ਦਾ, ਬਟ ਜੇ ਪਾਈਪਾਂ ਡੈਮੇਜ ਹੋ ਗਈਆਂ ਥੱਲੇ, ਜਿਹੜੀਆਂ ਕਿ ਬਹੁਤ ਪੁਰਾਣੀਆਂ ਹੈਗੀਆਂ ਪਾਈਪਾਂ, ਉਹਨਾਂ ਦੀ ਰਿਪੇਅਰ ਕਰਨਾ ਮੇਰੇ ਖਿਆਲ ਫਿਰ ਕਿਸੇ ਦੇ ਵੀ ਵੱਸ ਦੀ ਗੱਲ ਨਹੀਂ ਰਹਿ ਜਾਣੀ।
ਸ਼ਹਿਰ ਦੇ ਵਿੱਚ ਮਿਊਨਿਸਪਲ ਕਮੇਟੀ ਕੋਲੇ ਕੋਈ 28-30 ਕਰੋੜ ਦੇ ਕਰੀਬ ਕਈ ਸਾਲਾਂ ਤੋਂ ਪਏ ਜਿਹੜੇ ਪੈਸੇ ਆ, ਉਹ ਲੋਕਾਂ ਦੀ ਸੇਵਾ ਵਿੱਚ ਲੱਗਣ ਵਿੱਚ ਅੱਜ ਉਮੀਦ ਬਣੀ ਹੈ। ਸਰਕਾਰ ਇਹਦੇ ਲਈ ਵਚਨਬੱਧ ਹੈ ਕਿ ਗੈਰ ਕਾਨੂੰਨੀ ਕਲੋਨੀਆਂ ਦੇ ਹਰ ਤਰ੍ਹਾਂ ਦੀ ਸਖਤੀ ਨਾਲ ਨਿਬੜਿਆ ਜਾਊਗਾ। ਜੇ ਕਿਤੇ ਹੁੰਦੀਆਂ, ਜਿਹੜੇ ਹੋ ਰਹੀਆਂ ਜਾਂ ਹੁੰਦੀਆਂ, ਉਹਨਾਂ ਨੂੰ ਰੋਕਿਆ ਜਾਊਗਾ ਅਤੇ ਜੇ ਕੋਈ ਫੀਸਾਂ ਆਪਦੀਆਂ ਭਰਾ ਰਹੇ ਹੈ ਕਲੋਨੀ ਬਣਾ ਕੇ, ਮੈਂ ਤਾਂ ਇਹ ਵੀ ਕਹੂੰਗਾ ਕਿ ਜਿਹੜੇ ਗਾਹਕ ਹੈ, ਜਿਹੜਾ ਜਿਹਨੂੰ ਆਪਾਂ ਇਨਵੈਸਟਰ ਕਹਿ ਦਿੰਦੇ ਹਾਂ ਜਾਂ ਜਿਹੜਾ ਕੋਈ ਮਕਾਨ ਬਣਾਉਣ ਵਾਲਾ ਬੰਦਾ ਲੈਣਾ, ਉਹਨਾਂ ਨੂੰ ਵੀ ਚਾਹੀਦਾ ਕਿ ਉਹ ਜਿਹੜੇ ਕਲੋਨੀ ਜਿਹੜੀ ਪਾਸ ਆ ਉਹਦੇ ਵਿੱਚ ਲੈਣ, ਕਿਉਂਕਿ ਉਹਨਾਂ ਨੂੰ ਸਹੂਲਤਾਂ ਮਿਲ ਸਕਣ।
ਅੱਜ ਬੜਾ ਵਧੀਆ ਮੀਟਿੰਗ ਹੋਈ ਹੈ। ਸਾਰੇ ਐਮਸੀ ਸਾਹਿਬਾਨ ਦੇ ਬਹੁਤ ਮੈਂ ਧੰਨਵਾਦੀ ਹਾਂ, ਐਮਐਲਏ ਸਾਹਿਬ ਵੀ ਆਏ, ਸਟਾਫ ਵੀ ਸਾਹਿਬ ਦਾ ਮੈਂ ਧੰਨਵਾਦੀ ਹਾਂ, ਕਿਉਂਕਿ ਜਿਹੜਾ ਸਫਾਈ ਵਾਲਾ ਜਿਹੜਾ ਮੁੱਦਾ ਉਹ ਬੜਾ ਪਾਸ ਹੋਇਆ। ਉਸ ਵਿੱਚ ਆਉਣ ਵਾਲੇ ਟਾਈਮ 'ਚ ਅਸੀਂ ਬਹੁਤ ਜਲਦੀ ਸਫਾਈ ਅਸੀਂ ਕਰਵਾਉਣੀ ਸ਼ੁਰੂ ਕਰਾ ਦਾਂਗੇ। ਕੰਮ ਤਾਂ ਟਾਈਮ ਲੱਗਦਾ ਹੀ, ਐਸਟੀਮੇਟ ਬਣਾਉਣ 'ਤੇ ਜਾਂ ਦੂਜੇ ਕੰਮਾਂ 'ਤੇ ਟਾਈਮ ਲੱਗ ਗਿਆ ਸੀ। ਇਸ ਪਿੱਛੇ ਅਸੀਂ ਹੁਣ ਸਾਰੇ ਤਿਆਰ, ਹੁਣ ਸਾਰੀ ਏਜੰਡਾ ਤਿਆਰ ਹੋ ਗਿਆ, ਸਾਰੇ ਕੰਮ ਸ਼ੁਰੂ ਕਰਵਾਵਾਂਗੇ। 20-22 ਸਾਲ ਹੋ ਗਏ, ਨਵੀਂ ਭਰਤੀ ਹੋਈ ਨਹੀਂ ਗੀ। ਪਹਿਲਾਂ 200 ਤੇ ਕਿੰਨੇ ਸਵੀਪਰ ਸੀ? 250। ਅੱਜ ਤੋਂ 15, 10 15 ਸਾਲ ਪਹਿਲਾਂ ਸ਼ਹਿਰ 5 ਗੁਣਾ ਵੱਧ ਗਿਆ। ਅੱਜ ਕੱਲ੍ਹ ਸਵੀਪਰ ਸਾਡੇ 50 ਬੰਦੇ ਸਾਰੇ। ਸੋ ਇਹ ਪ੍ਰੋਬਲਮਾਂ ਇਹ ਆਈਆਂ। ਹੁਣ ਅਸੀਂ ਅੱਜ ਮਤਾ ਪਾਇਆ ਬੰਦਿਆਂ ਦਾ ਤੇ ਜੇ ਬੰਦਿਆਂ ਨਾਲ ਸਫਾਈ ਹੋਣੀ ਆ। ਸੋ ਸਾਨੂੰ ਵੀ ਬਾਥਰੂਮ ਦੀ ਬੜੀ ਪ੍ਰੋਬਲਮ ਆ, ਉਹ ਵੀ ਬੰਦੇ ਨਹੀਂ ਹੈਗੇ ਸੀਗੇ। ਹੁਣ ਅੱਜ ਅਸੀਂ ਮਤਾ ਪਾਇਆ, ਜੋ ਪਾਸ ਹੋ ਕੇ ਆ ਗਿਆ, ਅਸੀਂ ਤਕਰੀਬਨ ਹੋ ਸਕਦਾ ਕੋਈ 70-80% ਕੋਈ ਅਸੀਂ ਕਾਮਯਾਬ ਹੋਈਏ।
ਗੇਂਦ ਆ, ਇਹ ਪ੍ਰਸ਼ਾਸਨ ਦੇ ਪਾਲੇ 'ਚ ਆ ਗਈ ਆ।